ਮੁੰਡਾ ਨਾ ਉਹ ਮੁੰਡਾ ਮੁੰਡਾ
ਜਲੰਧਰ ਦੇ ਬਸਤੀ ਬਾਵਾ ਖੇਲ ਨਹਿਰ ਵਿੱਚੋਂ ਬੱਚੇ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਨਹਿਰ ਦੇ ਵਿੱਚ 1 ਸਾਲ ਦੀ ਬੱਚੀ ਦੀ ਲਾਸ਼ ਬਰਾਮਦ ਹੋਈ ਹੈ। ਉੱਥੇ ਲਾਸ਼ ਮਿਲਣ ਦੇ ਨਾਲ ਜਿੱਥੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਦੂਜੇ ਪਾਸੇ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਔਰਤ ਬੱਚੇ ਨੂੰ ਗੋਦੀ 'ਚ ਉਠਾ ਕੇ ਨਹਿਰ ਦੇ ਕੋਲ ਛੱਡ ਗਈ। ਉੱਥੇ ਹੀ ਕੋਲੋਂ ਲੰਘਦੇ ਇੱਕ ਵਿਅਕਤੀ ਨੇ ਜਦ ਬੱਚੇ ਦੀ ਲਾਸ਼ ਨੂੰ ਦੇਖਿਆ ਤਾਂ ਉਸਨੇ ਪੁਲਿਸ ਨੂੰ ਸੂਚਿਤ ਕੀਤਾ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਸੀਸੀਟੀਵੀ ਫੁਟੇਜ ਰਾਹੀਂ ਮਹਿਲਾ ਨੂੰ ਲੱਭਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਆਹ ਔਰਤ ਵਾ ਜਿਹੜੀ ਲੈ ਕੇ ਜਾ ਰਹੀ ਇੱਥੇ ਆ।
ਆਹੋ, ਕੰਬਲ ਚ ਲਪੇਟ ਕੇ ਕਿਸੇ ਨੇ ਸੁੱਟਿਆ।
ਉਹਨੂੰ ਫੜ ਕੇ ਰੱਖਣਾ ਸੀ। ਸਾਨੂੰ ਪਤਾ ਲੱਗਾ, ਮੈਂ ਤਾਂ ਫੜ ਲੈਣੀ ਉਹਨੂੰ। ਹੋਰ ਉਹ ਨਿੱਕੇ ਨਿੱਕੇ ਬੱਚਿਆਂ ਨੂੰ ਦੱਸਿਆ।
ਮਰ ਗਿਆ। ਕੁੜੀ ਕੁੜੀ।
ਕਿਹੜਾ ਬੰਦਾ? ਉਹ ਕੁੜੀ ਆ। ਆ ਜਾ ਰਹੀ ਆ ਤੇ ਕਾਰ ਇੱਥੇ ਹਲਚਲ ਹੋ ਰਹੀ ਆ, ਆਹ ਵਾਲੀ ਜਗ੍ਹਾ ਤੇ ਕਾਰ ਉਹ ਸੜਤੀ ਆ, ਤਾਂ ਫਿਰ ਬੈਗ ਚੱਲਣਾ।
ਝੋਲਾ ਪਿਆ ਉੱਥੇ। ਕਿੱਧਰ ਨੂੰ ਗਈਆਂ?
ਆ ਮਿੱਠੂ ਬੱਚੇ।
ਬਸ ਮਿੱਠੂ ਬੱਚੇ, ਕੈਮਰੇ ਖਿਲਾ ਲਓ, ਉੱਥੇ ਵੀ ਹੋਣੇ ਕੈਮਰੇ, ਪੱਕਾ ਪਤਾ ਲੱਗ ਜਾਣਾ ਵਾ।
ਹੁਣ ਕੁੜੀ
ਸਾਨੂੰ ਪਤਾ ਲੱਗਾ, ਮੈਂ ਤਾਂ ਫੜ ਲੈਣੀ ਉਹਨੂੰ। ਹੋਰ ਉਹ ਨਿੱਕੇ ਨਿੱਕੇ ਬੱਚਿਆਂ ਨੂੰ ਦੱਸਿਆ।
ਮਰ ਗਿਆ।
ਮੈਨੂੰ 10 ਮਿੰਟ ਪਹਿਲਾਂ ਫੋਨ ਆਇਆ ਜੀ, ਭਾਈ ਬੱਚਾ ਇੱਕ ਇੱਥੇ ਲਾਸ਼ ਪਈ ਹੈ ਬੱਚੇ ਦੀ ਨਹਿਰ ਦੇ ਵਿੱਚ। ਉਹ ਜਦੋਂ ਮੈਂ ਮੌਕੇ ਤੇ ਪਹੁੰਚਾ, ਉਹ ਲਾਸ਼ ਬੱਚੇ ਦੀ ਕੱਢ ਕੇ ਬਾਹਰ ਰੱਖੀ ਗਈ ਹੈ, ਠੀਕ ਹੈ ਜੀ। ਇਸ ਸੰਬੰਧੀ ਸਾਡੇ ਡਿਊਟੀ ਅਫਸਰ ਜਿਹੜੇ ਨੇ, ਉਹ ਮੇਰੇ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਹੁਣ ਪਬਲਿਕ ਦੇ ਦੱਸਣ ਮੁਤਾਬਕ ਕੋਈ Lady ਇੱਥੇ ਸੁੱਟ ਕੇ ਗਈ ਹੈ ਬੱਚੇ ਨੂੰ। ਉਸ ਸੰਬੰਧੀ ਅਸੀਂ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਨਾ, ਉਹ ਦੇਖ ਕੇ ਉਸ ਸੰਬੰਧੀ ਫਿਰ ਜੋ ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ, ਜ਼ਰੂਰ ਕਰਾਂਗੇ।
ਆਲੇ ਦੁਆਲੇ ਕਿਤੇ ਸੀਸੀਟੀਵੀ ਕੈਮਰੇ ਲੱਗੇ ਹੋਏ?
ਨਹੀਂ, ਇੱਥੇ ਲਾਗੇ ਜਾ ਕੇ ਨਹੀਂ ਹੈਗਾ, ਫਿਰ ਪਿੱਛੋਂ ਸ਼ੁਰੂ ਕਰਾਂਗੇ ਅਸੀਂ। ਜਿੱਥੇ ਕੈਮਰਾ ਮਿਲਦਾ, ਅਸੀਂ ਉੱਥੋਂ ਹੀ ਸ਼ੁਰੂ ਕਰਾਂਗੇ।
ਸਰ, ਇਹ ਪਤਾ ਲੱਗਾ ਬੱਚੇ ਨੂੰ ਬਾਹਰ ਕਿੱਦਾਂ ਕੱਢਿਆ ਗਿਆ, ਕਿੰਨੇ ਕੱਢਿਆ?
ਪਬਲਿਕ ਨੇ ਕੱਢਿਆ ਜੀ।
ਲੜਕਾ ਹੈ, ਲੜਕੀ ਹੈ?
ਲੜਕਾ ਹੈ ਜੀ।
ਕਿੰਨੇ ਕੁ ਮੰਥ ਦੀ?
3 ਕੁ 4 ਮਹੀਨੇ ਦਾ ਬੱਚਾ ਜੀ।
ਕਿਹੜੀ ਜਗ੍ਹਾ ਵਾਰਦਾਤ ਹੈ?
ਇਹ ਬਾਬਾ ਸਿੰਘ ਨਹਿਰ ਤੇ ਆਹ ਬਾਬਾ ਬੁੱਢਾ ਜੀ ਪੁਲ ਦੇ ਲਾਗੇ।
ਕਿੱਦਾਂ ਦੇਖਦੇ ਸਰ, ਜਿਹੜੀ ਅੱਜ ਨਰਾਤੇ ਸ਼ੁਰੂ ਹੋਏ ਆ ਤੇ ਜੋ ਮਾਂ ਦਾ ਕਿੱਦਾਂ ਦਿਲ ਹੋਣਾ ਜਿਹੜਾ ਬੱਚੇ ਨੂੰ ਛੱਡ ਕੇ?
ਇਹ ਕਲਯੁੱਗ ਦਾ ਜ਼ਮਾਨਾ ਜੀ, ਠੀਕ ਹੈ ਜੀ, ਕੁਝ ਨਹੀਂ ਕਿਹਾ ਜਾ ਸਕਦਾ ਵੀ ਕੀ ਪ੍ਰੋਬਲਮ ਹੈ, ਜਾਂ ਬੱਚੇ ਨੂੰ ਕੋਈ ਪ੍ਰੋਬਲਮ ਹੈਗੀ ਸੀ ਜਾਂ ਬੱਚੇ ਦੀ ਡੈਥ ਹੋ ਗਈ ਹੈ, ਕੋਈ ਨਹੀਂ।
ਪਤਾ ਲੱਗਾ ਕਿ ਬੱਚਾ ਜਿੰਦਾ ਸੀਗਾ ਜਾਂ?
ਨਹੀਂ, ਅਜੇ ਤੱਕ ਕੋਈ ਗੱਲਬਾਤ ਨਹੀਂ।
ਹੁਣ ਮੁੱਢਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਨਾਮ ਹੈ ਸਰ ਆਪਣਾ?
ਬਲਜਿੰਦਰ ਸਿੰਘ।